ਕਵਨ ਗੁਣ ਪ੍ਰਾਣਪਤ ਮਿਲੋ ਮੇਰੀ ਮਾਈ। ਹੇ ਮੇਰੀ ਮਾਂ, ਮੈਨੂੰ ਦੱਸ ਮੈਂ ਪ੍ਰਾਨਾਂ ਦੇ ਪਤੀ ਨੂੰ ਕਿਵੇਂ ਮਿਲਾਂ। ਮੰਨ ਲਓ ਵੀ ਇੱਕ ਪਤਨੀ ਆਪਣੀ ਮਾਂ ਕੋਲੋਂ ਪੁੱਛ ਰਹੀ ਹੋਵੇ, ਇੱਕ ਔਰਤ ਇੰਜ ਕਹਿ ਲਓ ਵੀ ਇੱਕ ਧੀ, ਇੱਕ ਲੜਕੀ ਆਪਣੀ ਮਾਂ ਨੂੰ ਪੁੱਛ ਰਹੀ ਹੋਵੇ ਵੀ ਮਾਂ, ਮੈਂ ਆਪਣੇ ਪਤੀ ਦੀ ਪ੍ਰਸੰਨਤਾ ਕਿਵੇਂ ਹਾਸਲ ਕਰਾਂ, ਤੂੰ ਮੈਨੂੰ ਦੱਸ, ਤੂੰ ਤਾਂ ਮੇਰੇ ਤੋਂ ਸਿਆਣੀ ਆ, ਤੂੰ ਤਾਂ ਮੇਰੇ ਤੋਂ ਵੱਡੀ ਆ, ਤੈਨੂੰ ਤਾਂ ਬਹੁਤ ਜੀਵਨ ਦਾ ਤਜਰਬਾ ਵਾ, ਤੂੰ ਦੱਸ ਕੱਲ੍ਹ ਨੂੰ ਮੇਰਾ ਵਿਆਹ ਹੋ ਜਾਣਾ ਹੈ, ਮੈਂ ਆਪਣੇ ਪਤੀ ਨੂੰ ਕਿਵੇਂ ਖੁਸ਼ ਕਰਾਂ। ਬੜਾ ਵੱਡਾ ਸਵਾਲ ਹੈ ਜੀ। ਤੇ ਮੈਂ ਸਮਝਦਾ ਹਰ ਇੱਕ ਧੀ ਨੂੰ ਜਿਹੜਾ ਹੈ ਆਪਣੀ ਮਾਂ ਕੋਲ ਬੈਠ ਕੇ ਸਿੱਖਿਆ ਗ੍ਰਹਿਣ ਕਰ ਲੈਣੀ ਚਾਹੀਦੀ ਆ। ਚਲੋ ਉਹ ਗੱਲ ਵੱਖਰੀ ਆ ਵੀ ਧੀ ਆਪਣੀ ਹੰਕਾਰ ਵਿੱਚ, ਆਪਣੇ ਹਉਮੈ ਵਿੱਚ ਹੋਵੇ, ਉਹ ਕਹੇ ਵੀ ਮੈਂ ਮਾਂ ਨਾਲੋਂ ਜ਼ਿਆਦਾ ਸਿਆਣੀ ਆ। ਕਈ ਹੁੰਦੀਆਂ ਨੇ ਧੀਆਂ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਆ। ਬੱਚੇ ਆਪਣੇ ਆਪ ਨੂੰ ਪੇਰੈਂਟਸ ਨਾਲੋਂ ਸਿਆਣੇ ਸਮਝਣ ਲੱਗ ਪੈਂਦੇ ਆ ਵੀ ਸਾਡੇ ਪੇਰੈਂਟਸ ਨੂੰ ਘੱਟ ਗਿਆਨ ਆ, ਸਾਨੂੰ ਜ਼ਿਆਦਾ ਹੈ। ਪਰ ਸਮਾਜਿਕ ਸਿੱਖਿਆ ਸਾਨੂੰ ਇਹ ਦੱਸਦੀ ਆ ਵੀ ਇੱਕ ਸਿਆਣੀ ਮਾਂ ਹੋਵੇ, ਇੱਕ ਸਿਆਣੀ ਧੀ ਹੋਵੇ ਤੇ ਸਿਆਣੀ ਧੀ ਆਪਣੇ ਮਾਂ ਦੇ ਕੋਲੋਂ ਬੈਠ ਕੇ ਬੜਾ ਕੁਝ ਸਿੱਖ ਸਕਦੀ ਆ। ਉੱਠਣਾ ਕਿਵੇਂ ਆ, ਬੈਠਣਾ ਕਿਵੇਂ ਆ, ਪਹਿਰਾਵਾ ਕਿਵੇਂ ਬੈ- ਪਾਉਣਾ ਹੈ, ਕਿਵੇਂ ਕਿਸੇ ਨੂੰ ਮਿਲਣਾ ਹੈ, ਕਿਵੇਂ ਕਿਸੇ ਦਾ ਇੱਜ਼ਤ ਮਾਣ ਕਰਨਾ ਹੈ, ਘਰ ਵਿੱਚ ਕਿਵੇਂ ਰਹਿਣਾ ਹੈ, ਬਾਹਰ ਕਿਵੇਂ ਚੱਲਣਾ ਹੈ, ਇਹ ਇੱਕ ਸਿਆਣੀ ਮਾਂ ਆਪਣੀ ਸਿਆਣੀ ਧੀ ਨੂੰ ਸਿਖਾਉਂਦੀ ਹੈ ਜੀ ਕਲਾ। ਤੇ ਹੁਣ ਇੱਕ ਸਿਆਣੀ ਮਾਂ ਕੋਲੋਂ ਹੀ ਇੰਜ ਸਮਝ ਲਓ ਵੀ ਇੱਕ ਧੀ ਪੁੱਛਦੀ ਆ, ਮਾਂ ਕੱਲ੍ਹ ਨੂੰ ਮੇਰਾ ਵਿਆਹ ਹੋਣਾ, ਮੈਂ ਪਤੀ ਨੂੰ ਕਿਵੇਂ ਖੁਸ਼ ਕਰਾਂ। ਰੂਪਹੀਨ ਕੁਲ ਹੀ ਰੂਪਹੀਨ ਬੁੱਧ ਬਲਹੀਨੀ। ਮਾਂ ਮੈਂ ਸੁਣਿਆ ਵੀ ਸਰੀਰ ਦੀ ਸੁੰਦਰਤਾ ਹੋਵੇ ਤੇ ਪਤੀ ਸੁਹੱਪਣ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਮਾਂ ਮੈਂ ਸੁਣਿਆ ਵੀ ਚੰਗੀ ਅਕਲ ਹੋਵੇ, ਚੰਗੀ ਸੋਚ ਵਿਚਾਰ ਹੋਵੇ ਤੇ ਇੱਕ ਚੰਗੀ ਅਕਲ ਵਾਲੀ ਸੋਚ ਵਿਚਾਰ ਵਾਲੀ ਕੋਈ ਲੇਡੀ ਹੋਵੇ ਤੇ ਉਹਦਾ ਪਤੀ ਬੜਾ ਪ੍ਰਸੰਨ ਹੁੰਦਾ ਹੈ। ਤੇ ਇਹ ਸੁਭਾਵਕ ਆ ਜੀ, ਅੱਜ ਦੇ ਸਮਾਜ ਦੇ ਅੰਦਰ ਸੁਹੱਪਣ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਹੈ, ਚੰਗੇ ਵਿਚਾਰਾਂ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਹੈ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਆ। ਮਹਾਰਾਜ ਨੂੰ, ਮਹਾਰਾਜ ਦੇਖੋ ਮੈਂ ਕਹਿੰਦਾ ਕਿਵੇਂ ਇੱਕ ਜਗਿਆਸੂ ਦੂਸਰੇ ਨੂੰ ਪੁੱਛ ਰਿਹਾ, ਇੱਕ ਧੀ ਮਾਂ ਨੂੰ ਪੁੱਛ ਰਹੀ ਆ, ਤੇ ਇਸ ਰਿਸ਼ਤੇ ਦੇ ਰਾਹੀਂ ਕਿਤਨਾ, ਕਿਤਨੀ ਪਿਆਰੀ ਸਿੱਖਿਆ ਗੁਰੂ ਪਾਤਸ਼ਾਹ ਸਾਡੇ ਸਨਮੁਖ ਰੱਖ ਰਹੇ, ਇਹਨੂੰ ਸਮਝਣ ਦੀ ਲੋੜ ਆ। ਹੁਣ ਉਸ ਧੀ ਕਹਿੰਦੀ ਆ, ਮਾਂ ਮੈਂ ਤੇ ਸੋਹਣੀ ਵੀ ਨਹੀਂ ਆ, ਰੂਪਹੀਨ, ਮੇਰੇ ਕੋਲ ਤੇ ਸੁਹੱਪਣ ਵੀ ਨਹੀਂ ਆ, ਮੈਂ ਤੇ ਬੜੀ ਕੋਝੇ ਕਰੂਪ ਵਾਲੀ ਹਾਂ, ਮੇਰਾ ਰੰਗ ਬੜਾ ਕਾਲਾ ਹੈ, ਮੇਰੇ ਨੈਣ ਨਕਸ਼ੇ ਵੀ ਸੋਹਣੇ ਨਹੀਂ ਆ। ਸੱਚੀ ਗੱਲ ਆ ਨਾ, ਇਸ ਸੰਸਾਰ ਦੇ ਵਿੱਚ ਜਿਵੇਂ ਮਹਾਰਾਜ ਗੁਰੂ ਅਮਰਦਾਸ ਸਾਹਿਬ ਕਹਿੰਦੇ ਨਾ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ।
ਸਾਰੀ ਦੁਨੀਆ ਦੇ ਨੈਣ ਨਕਸ਼ੇ ਜਿਹੜੇ ਆ ਉਹ ਸੁਹੱਪਣ ਦੇ ਨਾਲ ਨਹੀਂ ਭਰੇ ਹੋਏ। ਬਹੁਤ ਸਾਰੇ ਇਦਾਂ ਦੇ ਆ ਜਿਹੜੇ ਕੋਝੇ ਰੂਪ ਸਰੂਪ ਦੇ ਵੀ ਮਾਲਕ ਹੁੰਦੇ ਆ, ਨੈਣ ਨਕਸ਼ੇ ਸੋਹਣੇ ਨਹੀਂ ਹੁੰਦੇ, ਰੰਗ ਰੂਪ ਸੋਹਣਾ ਨਹੀਂ ਹੁੰਦਾ, ਸਰੀਰ ਦਾ ਢੰਗ ਜਿਹੜਾ ਹੈ, ਸਰੀਰ ਦਾ ਕਹਿ ਲਓ ਵੀ ਆਕਾਰ ਵੀ ਸੋਹਣਾ ਨਹੀਂ ਹੁੰਦਾ। ਪਰ ਇੱਕ ਗੱਲ ਹਮੇਸ਼ਾ ਖਿਆਲ 'ਚ ਰੱਖੀਏ, ਬਾਹਰ ਮੁਖੀ ਤੌਰ ਦੇ ਉੱਤੇ ਇਹ ਸਭ ਕੁਝ ਚੱਲਦਾ ਹੈ, ਪਰ ਧਰਮ ਦੀ ਦੁਨੀਆ ਦੇ ਵਿੱਚ, ਗਿਆਨ ਦੀ ਦੁਨੀਆ ਦੇ ਵਿੱਚ ਇਹ ਗੱਲਾਂ ਨਹੀਂ ਜੇ ਚੱਲਦੀਆਂ। ਗਿਆਨ ਦੀ ਰੂਹ ਦੁਨੀਆ ਵਿੱਚ, ਧਰਮ ਦੀ ਦੁਨੀਆ ਵਿੱਚ ਸਰੀਰ ਦੀ ਸੁੰਦਰਤਾ ਨੂੰ ਕੋਈ ਅਹਿਮੀਅਤ ਨਹੀਂ ਦਿੱਤੀ ਮਹਾਰਾਜ ਨੇ। ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਬੈਠੇ ਆ, ਸਰੀਰ ਦੀ ਸੁਹੱਪਣ ਨੂੰ, ਸਰੀਰ ਦੀ ਸੁੰਦਰਤਾ ਨੂੰ ਮਹਾਰਾਜ ਅਹਿਮੀਅਤ ਨਹੀਂ ਦਿੰਦੇ। ਜੇ ਅਹਿਮੀਅਤ ਦਿੰਦੇ ਆ ਤੇ ਮਹਾਰਾਜ ਦਿੰਦੇ ਆ ਅੰਦਰ ਦੇ ਸੁਹੱਪਣ ਨੂੰ। ਮਹਾਰਾਜ ਕਹਿੰਦੇ ਤੇਰੀਆਂ ਅੱਖਾਂ ਸੋਹਣੀਆਂ ਨੇ, ਰੱਬ ਨੇ ਦਿੱਤੀਆਂ ਨੇ, ਕੰਨ ਸੋਹਣੇ ਨੇ, ਜ਼ੁਬਾਨ ਸੋਹਣੀ ਆ, ਨਾਸਕਾ ਸੋਹਣੀ ਆ, ਸਰੀਰ ਦਾ ਰੂਪ ਬਾਹਰੋਂ ਸੋਹਣਾ ਹੈ, ਪਰ ਜੇ ਤੇਰੇ ਵਿੱਚ ਗੁਣ ਨਹੀਂ ਆ ਤੇ ਫਿਰ ਤੇਰੀਆਂ ਇਹ ਅੱਖਾਂ ਕੀ ਕਰਨਗੀਆਂ, ਇਹ ਕੰਨ ਕੀ ਕਰਨਗੇ, ਇਹ ਨਾਸਕਾ ਕੀ ਕਰੇਗੀ, ਇਹ ਜ਼ੁਬਾਨ ਕੀ ਕਰੇਗੀ, ਇਹ ਬਾਹਰ ਦਾ ਰੰਗ ਰੂਪ ਕੀ ਕਰੇਗਾ, ਤੇ ਜੇ ਗੁਣ ਨਹੀਂ ਆ ਤੇਰੇ ਵਿੱਚ। ਹੁਣ ਇਹ ਵਿਸ਼ਾ ਬਹੁਤ ਗਹਿਰਾ ਤੇ ਬੜਾ ਲੰਮਾ ਵਿਚਾਰ ਮੰਗਦਾ ਇਹ ਵਿਸ਼ਾ। ਜੇ ਗੁਰੂ ਕਿਰਪਾ ਕਰੇ ਸਮਾਂ ਬਣਿਆ ਤੇ ਐਤਵਾਰ ਦੇ ਦਿਨ ਦੇ ਦੀਵਾਨਾਂ ਵਿੱਚ ਮੈਂ ਤੁਹਾਡੇ ਨਾਲ ਇਸ ਵਿਸ਼ੇ ਦੇ ਉੱਤੇ ਹੋਰ ਗਹਿਰੇ ਵਿਚਾਰ ਸਾਂਝੇ ਕਰਾਂਗਾ। ਹੁਣ ਇਹ ਸ਼ਬਦ ਮਹਾਰਾਜ ਕਹਿ ਰਹੇ ਆ, ਇੱਕ ਧੀ ਕਹਿੰਦੀ ਮਾਂ ਮੈਂ ਰੂਪਹੀਨ ਆ, ਮੈਂ ਬੁੱਧ ਬਲਹੀਣੀ, ਮੇਰੇ ਕੋਲ ਬੁੱਧੀ ਵੀ ਨਹੀਂ, ਮੇਰੇ ਕੋਲ ਬਲ ਵੀ ਨਹੀਂ, ਨਾ ਭਰਾਵਾਂ ਦਾ ਬਲ ਆ, ਨਾ ਪੇਰੈਂਟਸ ਬਲ ਵਾਲੇ ਆ। ਹੁੰਦਾ ਨਾ ਵੀ ਭਾਈ ਇਹ ਕੁੜੀ ਦੇ ਜਿਹੜੇ ਆ ਮਾਪੇ ਚੰਗੇ ਤਗੜੇ ਹੋਣ, ਅਮੀਰ ਖਾਨਦਾਨ ਦੇ ਹੋਣ, ਤੇ ਕਹਿੰਦੇ ਮੋਹੇ ਪਰਦੇਸਣ ਦੂਰ ਤੇ ਆਈ, ਮੈਂ ਤੇ ਬੜੇ ਦੂਰੋਂ ਆਈ ਆ, ਬੜੇ ਦੂਰ ਮੇਰਾ ਘਰ, ਮੇਰੇ ਪਤੀ ਦਾ ਘਰ ਕਿੱਥੇ ਆ, ਮੈਂ ਕਿੱਥੇ ਰਹਿਣ ਵਾਲੀ ਆ। ਇਹਨੂੰ ਆਤਮਕ ਅਧਿਆਤਮਕ ਅਰਥਾਂ ਵਿੱਚ ਜੇ ਅਸੀਂ ਸਮਝ ਲਈਏ ਵੀ ਸਾਡੇ ਕੋਲ ਰੂਪ ਨਹੀਂ ਆ, ਆਤਮਿਕ ਗੁਣਾਂ ਦਾ ਰੂਪ, ਸਾਡੇ ਕੋਲ ਆਤਮਿਕ ਗੁਣਾਂ ਵਾਲੀ ਅਕਲ ਨਹੀਂ ਆ, ਤੇ ਮੋਹੇ ਪਰਦੇਸਨ ਬੜੇ ਜਨਮ ਜਨਮਾਂਤਰਾਂ ਦੇ ਵਿੱਚ ਭਟਕ ਭਟਕ ਕੇ ਅਸੀਂ ਆਏ ਹੋਏ ਆ। ਇਹਨੂੰ ਇਸ ਤਰ੍ਹਾਂ ਅਧਿਆਤਮਕ ਅਰਥਾਂ ਵਿੱਚ ਅਸੀਂ ਸਮਝ ਲਈਏ, ਅੰਦਰ ਦੇ ਭਾਵ ਅਰਥ, ਕਿਉਂਕਿ ਗੁਰਬਾਣੀ ਦੇ ਜਿਹੜੇ ਅਰਥ ਨੇ ਨਾ ਇਹ ਬਾਹਰ ਮੁਖੀ ਵੀ ਆ ਤੇ ਅੰਤਰਮੁਖੀ ਵੀ ਆ। ਬਾਹਰ ਮੁਖੀ ਦਾ ਮਤਲਬ ਜੇ ਉੱਤੋਂ ਉੱਤੋਂ ਆਪਾਂ ਅਰਥ ਕਰਾਂਗੇ, ਕਈ ਸ਼ਬਦਾਂ ਦੇ ਉੱਤੋਂ ਵੀ ਅਰਥ ਸਮਝ ਆ ਜਾਂਦੇ, ਪਰ ਕਈ ਗੁਰਬਾਣੀ ਦੇ ਸ਼ਬਦ ਇੱਦਾਂ ਦੇ ਆ ਜਿਨ੍ਹਾਂ ਦੇ ਭਾਵ ਅਰਥ ਸਮਝੇ ਬਿਨਾਂ ਉੱਤੋਂ ਦੀ ਅਰਥ ਸਮਝ ਨਹੀਂ ਆਉਂਦੇ। ਅੰਤਰੀਵ ਅਰਥ ਭਾਵ ਵਿੱਚ ਅਰਥ ਇਹਦੇ ਸਮਝ ਲੈਣੇ ਜ਼ਰੂਰੀ ਆ। ਮਹਾਰਾਜ ਕਹਿੰਦੇ ਨਾਹਿਨ ਦਰਬ ਨਾ ਜੋਬਨ ਮਾਤੀ, ਨਾ ਮੇਰੇ ਕੋਲ ਧਨ ਆ। ਹੁਣ ਇਹ ਧਨ ਵੀ ਗੁਣਾਂ ਦਾ ਧਨ, ਬਾਹਰ ਦਾ ਧਨ ਤੇ ਚਲੋ ਹੈ ਹੀ ਹੈ, ਮੈਟਰ ਕਰਦਾ ਹੈ, ਪਰ ਇੱਕ ਅੰਦਰ ਦਾ ਧਨ ਆ ਜਿਹਨੂੰ ਨਾਮ ਦਾ ਧਨ ਵੀ ਮਹਾਰਾਜ ਨੇ ਬਾਣੀ ਚ ਕਿਹਾ, ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਇਹ ਧਨ ਦੀ ਵੀ ਗੱਲ ਕੀਤੀ ਆ।
ਮਹਾਰਾਜ ਕਹਿੰਦੇ ਆ ਵੀ ਉਹ ਜੀਵ ਰੂਪ ਇਸਤਰੀ ਆਪਣੀ ਗੁਰੂ ਮਾਂ ਕੋਲੋਂ ਪੁੱਛ ਰਹੀ ਆ ਵੀ ਹੇ ਗੁਰੂ ਮਾਂ, ਮੇਰੇ ਕੋਲ ਨਾਮ ਦਾ ਧਨ ਨਹੀਂ ਆ, ਨਾ ਜੋਬਨ ਮਾਤੀ, ਨਾ ਮੇਰੇ ਕੋਲ ਗੁਣਾ ਰੂਪੀ ਜਵਾਨੀ ਆ, ਮੋਹਿ ਅਨਾਥ, ਮੈਂ ਅਨਾਥ ਹਾਂ, ਮੇਰੇ ਤੇ ਸਿਰ ਦੇ ਉੱਪਰ ਕੋਈ ਛਾਂ ਕਰਨ ਵਾਲਾ ਵੀ ਨਹੀਂ, ਹੱਥ ਰੱਖਣ ਵਾਲਾ ਵੀ ਨਹੀਂ, ਜਿਹਨੂੰ ਆਪਾਂ ਯਤੀਮ ਸੌਖੇ ਜਿਹੇ ਲਫ਼ਜ਼ਾਂ ਵਿੱਚ ਸਮਝ ਲੈਂਦੇ ਹਾਂ। ਮੈਂ ਅਨਾਥ, ਕੀ ਕਰੂੰ ਸਮਾਈ, ਮੈਂ ਕਿਵੇਂ ਆਪਣੇ ਪ੍ਰਾਨਾਂ ਤੋਂ ਪਤੀ, ਪ੍ਰਾਨਾਂ ਤੋਂ ਪਿਆਰੇ ਪਤੀ ਪਰਮੇਸ਼ਵਰ, ਇੱਥੇ ਪਰਮਾਤਮਾ ਜਿਹੜਾ ਪਤੀ ਆ, ਖਿਆਲ ਰੱਖਿਓ, ਪਰਮੇਸ਼ਵਰ ਪਤੀ ਦੀ ਗੱਲ ਹੋ ਰਹੀ, ਉਹਦੇ ਵਿੱਚ ਮੈਂ ਕਿਵੇਂ ਸਮਾ ਕਰਾਂ। ਖੋਜਤ ਖੋਜਤ ਭਈ ਬੈਰਾਗਨ, ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ। ਮੈਂ ਤੇ ਬੈਰਾਗਨ ਹੋ ਗਈ ਹਾਂ, ਲੱਭ ਰਹੀ ਹਾਂ ਆਪਣੇ ਪਰਮਾਤਮਾ ਪਤੀ ਨੂੰ, ਉਹਦਾ ਦਰਸ਼ਨ ਪਾਉਣ ਵਾਸਤੇ ਮੈਂ ਅੰਦਰੋਂ ਤਿਸਾਈ, ਪਿਆਸੀ ਆ, ਮੇਰੇ ਅੰਦਰ ਬੜੀ ਪਿਆਸ ਆ ਉਹਨੂੰ ਮਿਲਣ ਦੀ। ਜਿੱਦਾਂ ਮਹਾਰਾਜ ਬਾਣੀ ਦੇ ਵਿੱਚ ਉਸ ਪਿਆਸ ਦਾ ਜ਼ਿਕਰ ਕਰਦੇ ਆ ਨਾ ਜੀ, ਜਦੋਂ ਮਹਾਰਾਜ ਕਹਿੰਦੇ ਆ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਯ ਤੁਧ ਭਗਵੰਤਾ, ਮੋਹਿ ਰੈਣ ਨਾ ਬਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਇਹ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਜਿਹਦੇ ਅੰਦਰ ਪੈਦਾ ਹੋ ਗਈ, ਉਸ ਜਗਿਆਸੂ ਦੀ ਗੱਲ ਮਹਾਰਾਜ ਕਰ ਰਹੇ ਆ। ਖੋਜਤ ਖੋਜਤ ਭਈ ਬੈਰਾਗਣ, ਮੈਂ ਬੈਰਾਗਣ ਹੋ ਗਈ ਹਾਂ, ਬੈਰਾਗ ਦੇ ਵਿੱਚ ਆ ਗਈ ਹਾਂ। ਬੈਰਾਗਣ ਦਾ ਮਤਲਬ ਇਹ ਨਹੀਂ ਵੀ ਮੈਂ ਘਰ-ਬਾਰ ਛੱਡ ਕੇ ਝੱਲੀ ਹੋਈ ਫਿਰਦੀ, ਐਸੀ ਨਹੀਂ। ਬੈਰਾਗਣ ਦਾ ਅਰਥ ਆ ਅੰਦਰੋਂ ਬੈਰਾਗ ਦੇ ਵਿੱਚ ਆ ਗਈ ਹਾਂ। ਇੱਕ ਅਵਸਥਾ ਹੈ ਜੀ ਇਹ। ਇਹ ਅੰਦਰ ਅੰਦਰ ਇੱਕ ਪਿਆਸ ਪੈਦਾ ਹੋ ਗਈ ਹੈ। ਪ੍ਰਭ ਦਰਸ਼ਨ ਕੋ, ਹਰੀ ਪਰਮਾਤਮਾ ਜੀ, ਪਰਮੇਸ਼ਵਰ ਵਾਹਿਗੁਰੂ ਜੀ ਦੇ ਦਰਸ਼ਨਾਂ ਵਾਸਤੇ ਮੈਂ ਅੰਦਰੋਂ ਇੰਨੀ ਪਿਆਸੀ ਹਾਂ, ਕਿਵੇਂ ਮਿਲਾਂ? ਕਹਿੰਦੇ ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਵਾਹ ਜੀ ਵਾਹ, ਸਾਧ ਸੰਗ ਮੇਰੀ ਜਲਨ ਬੁਝਾਈ। ਦੀਨ ਦਿਆਲ, ਦੀਨਾਂ ਤੇ ਦਇਆ ਕਰਨ ਵਾਲਾ ਪਰਮਾਤਮਾ ਪਰਮੇਸ਼ਵਰ, ਕਿਰਪਾਲ ਪ੍ਰਭ, ਕਿਰਪਾ ਕਰਨ ਵਾਲਾ ਪ੍ਰਭੂ ਪਰਮਾਤਮਾ, ਨਾਨਕ ਸੰਬੋਧਨਵਾਚੀ ਆ, ਹੇ ਨਾਨਕ ਸਾਧ ਸੰਗ ਮੇਰੀ ਜਲਨ ਬੁਝਾਈ। ਕਹਿੰਦੇ ਸਤ ਸੰਗਤ ਦੇ ਵਿੱਚ ਜਾ, ਸਤ ਸੰਗਤ ਵਿੱਚ ਗਿਆ, ਕਹਿੰਦੇ ਮੇਰੇ ਅੰਦਰ ਦੀ ਜਿਹੜੀ ਵਿਕਾਰਾਂ ਦੀ ਜਲਨ ਸੀ ਨਾ, ਤ੍ਰਿਸ਼ਨਾ ਦੀ ਅੱਗ ਵਿੱਚ, ਹੰਕਾਰ ਦੀ ਅੱਗ ਵਿੱਚ, ਲੋਭ ਲਾਲਚ ਦੀ ਅੱਗ ਦੇ ਅੰਦਰ ਜੋ ਮੇਰਾ ਅੰਦਰ ਸੜ ਰਿਹਾ ਸੀ ਨਾ, ਉਹ ਸੜਨ, ਉਹ ਜਲਨ ਜਿਹੜੀ ਆ ਸਤ ਸੰਗਤ ਵਿੱਚ ਗਿਆ ਮੇਰੀ ਬੁਝ ਗਈ।
ਹੁਣ ਇਹਦਾ ਮਤਲਬ ਇਹ ਹੋਇਆ, ਸਾਰੇ ਸ਼ਬਦ ਦਾ ਜੇ ਅਸੀਂ ਸਮੁੱਚਾ ਅਰਥ ਭਾਵ ਕੱਢੀਏ, ਨਿਚੋੜ ਕੱਢੀਏ, ਤਾਂ ਇਸ ਮੁਬਾਰਕ ਸ਼ਬਦ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਸਾਡੇ ਸਨਮੁਖ ਇਹ ਵਿਚਾਰ ਰੱਖ ਰਹੇ ਆ ਵੀ ਹੇ ਭਾਈ, ਜੇ ਰੱਬ ਨੂੰ ਮਿਲਣਾ ਹੈ, ਪਰਮੇਸ਼ਵਰ ਪਰਮਾਤਮਾ ਵਾਹਿਗੁਰੂ ਦੀ ਪ੍ਰਾਪਤੀ ਕਰਨੀ ਆ, ਤੇ ਤੇਰੇ ਪੱਲੇ ਗੁਣ ਹੋਣੇ ਚਾਹੀਦੇ ਆ। ਤੇ ਉਹ ਗੁਣ ਕਿਹੜੇ ਕਿਹੜੇ ਆ, ਉਹ ਗੁਰਬਾਣੀ ਚ ਉਹਦਾ ਬੜਾ ਵਰਣਨ ਆ। ਬਾਬੇ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੁੰਦਾ ਹੈ, ਕਵਨ ਸੋ ਅੱਖਰ ਕਵਨ ਗੁਣ ਕਵਨ ਸੋ ਮਣੀਆਂ ਮੰਤ, ਕਵਨ ਸੋ ਵੇਸੋ ਹੋਂ ਕਰੀ ਜਿਤ ਵਸ ਆਵੈ ਕੰਤ, ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਇੱਕ ਸੌ ਛੱਬੀ ਨੰਬਰ ਸ਼ਲੋਕ, ਇੱਕ ਸੌ ਸਤਾਈ ਨੰਬਰ, ਇੱਕ ਸੌ ਅਠਾਈ ਨੰਬਰ, ਇੱਕ ਸੌ ਉਨੱਤੀ ਤੇ ਇੱਕ ਸੌ ਤੀਹ, ਯਾਨੀ ਕਿ ਇੱਕ ਸੌ ਛੱਬੀ ਤੋਂ ਲੈ ਕੇ ਇੱਕ ਸੌ ਤੀਹ ਸ਼ਲੋਕਾਂ ਦੇ ਅੰਦਰ ਬਾਬਾ ਫਰੀਦ ਸਾਹਿਬ ਜੀ ਨੇ ਉਹਨਾਂ ਗੁਣਾਂ ਦਾ ਜ਼ਿਕਰ ਕੀਤਾ ਹੋਇਆ। ਅਗਲਾ ਸ਼ਲੋਕ ਫਿਰ ਸ਼ੁਰੂ ਹੋ ਜਾਂਦਾ ਹੈ, ਮਤ ਹੁੰਦੀ ਹੋਏ ਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਫਿਰ ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਇਹ ਸਾਰੇ ਜਦੋਂ ਸ਼ਲੋਕਾਂ ਨੂੰ ਪੜ੍ਹੋਗੇ, ਇੱਕ ਸੌ ਤੀਹ ਨੰਬਰ ਸ਼ਲੋਕਾਂ ਤੱਕ ਬਾਬਾ ਫਰੀਦ ਸਾਹਿਬ ਗੁਣਾਂ ਦਾ ਹੀ ਵਰਣਨ ਕਰ ਰਹੇ ਆ। ਹਾਲਾਂਕਿ ਕੇਵਲ ਬਾਬੇ ਫਰੀਦ ਸਾਹਿਬ ਦੀ ਬਾਣੀ ਨਹੀਂ, ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਹੁਤ ਸਾਰੇ ਸ਼ਬਦ ਜਿਨ੍ਹਾਂ ਵਿੱਚ ਗੁਣਾਂ ਦਾ ਜ਼ਿਕਰ ਕਰ ਰਹੇ ਆ। ਉਹ ਗੁਣਾਂ ਦੀ ਵਿਚਾਰ ਸਾਡੇ ਸਨਮੁਖ ਰੱਖੀ। ਫਿਰ ਅਖੀਰ ਵਿੱਚ ਇੱਕ ਗੁਰੂ ਪਾਤਸ਼ਾਹ ਜੀ ਨੇ ਪਤੇ ਦੀ ਗੱਲ ਦੱਸੀ ਵੀ ਸਾਧ ਸੰਗ ਮੇਰੀ ਜਲਨ ਬੁਝਾਈ, ਸਤ ਸੰਗਤ ਵਿੱਚ ਆ ਭਾਈ। ਜੇ ਉਹ ਗੁਣ ਪ੍ਰਾਪਤ ਕਰਨੇ ਆ, ਜਿਹੜੇ ਗੁਣਾਂ ਦੀ ਗੱਲ ਬਾਬੇ ਫਰੀਦ ਸਾਹਿਬ ਨੇ ਕੀਤੀ ਆ, ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਕੀਤੀ, ਉਹ ਗੁਣ ਸੰਗਤ ਚੋਂ ਮਿਲਨੇ ਆ ਤੈਨੂੰ। ਸੰਗਤ ਕਰ, ਭਲਿਆਂ ਦੀ ਸੰਗਤ ਕਰ, ਬਹਿਆ ਪੜ੍ਹਿਆ ਪਾਸ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਪੜ੍ਹਿਆ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਲਰਨ ਕੀਤਾ ਆਪਣੇ ਜੀਵਨ ਦੇ ਵਿੱਚ, ਉਹਨਾਂ ਦੇ ਕੋਲ ਬੈਠ ਤੇ ਉਹ ਗੁਣਾਂ ਨੂੰ ਲੈ ਕੇ ਆਪਣੇ ਜੀਵਨ 'ਚ। ਵਾਹ ਜੀ ਵਾਹ, ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ। ਸਾਧ ਸੰਗਤ, ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਸ਼ਬਦਾਂ ਦੀ ਵਿਚਾਰ ਕਿਤੇ ਸਾਨੂੰ ਸਮਝ ਆ ਜੇ, ਕਿਤੇ ਸਾਡੇ ਜੀਵਨ ਦਾ ਇਹ ਹਿੱਸਾ ਬਣ ਜਾਏ, ਤਾਂ ਹੀ ਹੋਣਗੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ।